ਪਹਿਲਾਂ ਤਾਂ ਮੈਂ ਸਾਰੇ ਤਰਨਤਾਰਨ ਵਾਸੀਆਂ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕੱਲ੍ਹ ਵੱਡਾ ਲੋਕ ਫਤਵਾ ਆਜ਼ਾਦ ਉਮੀਦਵਾਰਾਂ ਦੇ ਹੱਕ ਵਿੱਚ ਦਿੱਤਾ ਵਾ। ਇਹਨਾਂ ਨੇ ਦੱਸ ਦਿੱਤਾ ਵਾ ਕਿ ਤਰਨਤਾਰਨ ਵਿੱਚ ਗੁੰਡਾਗਰਦੀ ਰਾਜ ਜਾਂ ਵਿਕਾਸ ਤੋਂ ਬਗੈਰ ਜਾਂ ਨਸ਼ਾ ਰੋਕਣ 'ਚ ਨਾਕਾਮ ਰਹੀ ਆਮ ਆਦਮੀ ਪਾਰਟੀ ਨੂੰ ਮੂੰਹ ਤੋੜ ਜਵਾਬ ਦਿੱਤਾ। ਇਸ ਲਈ ਮੈਂ ਸਾਰੇ ਤਰਨਤਾਰਨ ਵਾਸੀਆਂ ਦਾ ਦਿਲੋਂ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਅਸੀਂ ਜਿਹੜੇ ਆ ਜਿੰਨੇ ਵੀ ਆਜ਼ਾਦ ਕੌਂਸਲਰ ਬਣੇ ਆ, ਆਪਣੇ ਮਨ ਤਨ ਧਨ ਨਾਲ ਤਰਨਤਾਰਨ ਦੇ ਵਿਕਾਸ ਲਈ ਅਤੇ ਗੁੰਡਾ ਰਾਜ ਖਤਮ ਕਰਨ ਲਈ ਪੂਰਾ ਜ਼ੋਰ ਲਾ ਦਾਂਗੇ।
ਰਣਨੀਤੀ ਕੀ ਹੈ?
ਕੱਲ੍ਹ ਇੱਕ ਤਿੰਨ ਨੰਬਰ ਵਾਰਡ ਦੀ ਚੋਣ ਰਹਿ ਗਈ ਸੀ ਤੇ ਉਹਦੇ ਸਬੰਧ ਵਿੱਚ ਸਾਨੂੰ ਅੱਜ ਜਿਹੜੇ ਮੈਸੇਜ ਮਿਲਦੇ ਆ ਕਿ ਸਾਡੇ ਸਤਿਕਾਰਯੋਗ ਮੰਤਰੀ ਲਾਲਜੀਤ ਭੁੱਲਰ ਸਾਹਿਬ ਤੇ ਅੰਗਦ ਜੀ ਇਹ ਕੱਲ੍ਹ ਕਿਸੇ ਤਰ੍ਹਾਂ ਦਾ ਵੀ ਧੱਕਾ ਕਰ ਸਕਦੇ ਆ, ਸਾਡੇ ਕੈਂਡੀਡੇਟਾਂ ਨੂੰ ਘਰੋਂ ਚੁਕਾ ਸਕਦੇ ਆ ਜਾਂ ਲੋਕਾਂ ਦੇ ਵਿੱਚ ਘਰਾਂ 'ਚ ਵੜ ਕੇ ਪੂਰਾ ਗੁੰਡਾ ਰਾਜ ਕਰਨਗੇ, ਜਾਲੀ ਵੋਟਾਂ ਪਵਾਉਣ ਦੀ ਕੋਸ਼ਿਸ਼ ਕਰਨਗੇ।
ਅਗਲੀ ਮੰਗ ਕੀ ਹੈ?
ਹਾਂਜੀ,
ਮੰਗ ਕੀ ਹੈ ਹੁਣ ਤੁਹਾਡੀ?
ਹੁਣ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ, ਡੀਸੀ ਸਾਹਿਬ ਕੋਲ ਮੰਗ ਕਰਦਾ ਵਾਂ ਕਿ ਕੱਲ੍ਹ ਦੀ ਚੋਣ ਜਿਹੜੀ ਆ, ਇਹ ਸਾਡੇ ਕੋਲ ਉਮੀਦਵਾਰ ਕੁਲਵਿੰਦਰ ਕੌਰ ਜੀ ਬੈਠੇ ਆ, ਅਸੀਂ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਨਿਰਪੱਖ ਅਤੇ ਵਧੀਆ ਚੋਣ ਕਰਵਾਏਗਾ, ਕਿਉਂਕਿ ਇਸ ਇਲਾਕੇ ਵਿੱਚ ਹਲਕਾ ਵਿਧਾਇਕ ਦੀ ਖੁਦ ਪਤਨੀ ਖੜ੍ਹੀ ਆ ਤੇ ਉਹਨੂੰ ਜਿਤਾਉਣ ਵਾਸਤੇ ਪ੍ਰਸ਼ਾਸਨ ਕੁਛ ਵੀ ਕਰ ਸਕਦਾ।
ਜਿੱਥੇ ਇੰਨੀਆਂ ਸੀਟਾਂ ਉਹਨਾਂ ਨੇ ਹਾਰੀਆਂ ਤੇ ਇੱਕ ਸੀਟ ਦੇ ਨਾਲ ਉਹ ਕੀ ਕਰਨਗੇ?
ਵੇਖੋ ਜੀ, ਇਹ ਤੇ ਸਾਨੂੰ ਨਹੀਂ ਪਤਾ, ਇਹ ਤੁਸੀਂ ਸਵਾਲ ਉਹਨਾਂ ਨੂੰ ਕਰ ਸਕਦੇ, ਪਰ ਹ- ਅਸੀਂ ਸਾਡਾ ਕੈਂਡੀਡੇਟ ਜਿੱਤਦਾ ਪਿਆ, ਪਰ ਸਾਨੂੰ ਦਿਖਦਾ ਵਾ ਕਿ ਕੱਲ੍ਹ ਧੱਕਾ ਹੋਊਗਾ।
ਅੱਛਾ ਜੀ।
ਜੇਕਰ ਧੱਕਾ ਹੁੰਦਾ, ਫਿਰ ਅਗਲਾ ਐਕਸ਼ਨ ਕੀ ਹੈ?
ਅਸੀਂ ਕੋਰਟ 'ਚ ਜਾਵਾਂਗੇ। ਕੋਰਟ ਦੇ ਆਰਡਰ ਪਹਿਲਾਂ ਵੀ ਅਸੀਂ ਆਂਦੇ ਹੋਏ ਆ ਵੀਡੀਓਗ੍ਰਾਫਰ ਦੇ, ਪੁਲਿਸ ਪ੍ਰੋਟੈਕਸ਼ਨ ਦੇ। ਅਸੀਂ ਆਨੇ ਆ ਕਿ ਕਿਸੇ ਚੰਗੇ ਪੁਲਿਸ ਪ- ਅਧਿਕਾਰੀ ਦੀ ਕਮਾਂਡ ਹੇਠ ਇਹ ਚੋਣ ਕਰਵਾਈ ਜਾਵੇ ਅਤੇ ਨਿਰਪੱਖ ਚੋਣ ਕਰਵਾਈ ਜਾਵੇ ਤਾਂ ਜੋ ਕਿਸੇ ਨਾਲ ਧੱਕਾ ਨਾ ਹੋ ਸਕੇ।
ਕਿਸ ਰੈਂਕ ਕਿਸ ਰੈਂਕ ਦੇ ਅਧਿਕਾਰੀ ਦੀ ਮੰਗ ਕਰਦੇ ਹੋ?
ਆਈਪੀਐਸ ਜੀ, ਪੀਸੀਐਸ ਜੀ। ਸਾਡੇ ਉਮੀਦਵਾਰ ਨਹੀਂ ਜੀ, ਜਿੰਨੇ ਵੀ ਉਮੀਦਵਾਰ ਆ ਸਾਰੇ ਡਰੇ ਹੋਏ ਆ। ਇਹ ਨਹੀਂ ਆ ਸਾਡੇ ਉਮੀਦਵਾਰ, ਸਾਡਾ ਉਮੀਦਵਾਰ ਤਾਂ ਜਿੱਤਦਾ ਪਿਆ ਵਾ, ਪਰ ਇਹਦੇ ਵਿੱਚ ਸਾਰੇ ਹੀ ਉਮੀਦਵਾਰ ਜਿੰਨੇ ਵੀ ਇਹ ਤਿੰਨ ਨੰਬਰ ਵਾਰਡ 'ਚ ਖੜੇ ਆ, ਸਾਰੇ ਹੀ ਸਹਿਮੇ ਹੋਏ ਆ।
ਮੈਂ ਵਾਰਡ ਨੰਬਰ ਤਿੰਨ ਤੋਂ ਨਵਰੂਪ ਸਿੰਘ ਸੰਧਾਵਾਲੀਆ, ਸਾਬਕਾ ਕੌਂਸਲਰ ਜੀ। ਮੇਰੇ ਸਤਿਕਾਰਯੋਗ ਭੈਣ ਜੀ ਸ਼੍ਰੀਮਤੀ ਕੁਲਵਿੰਦਰ ਕੌਰ ਜੀ ਆਜ਼ਾਦ ਉਮੀਦਵਾਰ ਵੱਲੋਂ ਲੜ ਰਹੇ ਆ ਜੀ। ਸਾਡੀ ਕੱਲ੍ਹ ਜਿਹੜੀ ਇਲੈਕਸ਼ਨ ਆ, ਉਹ ਪੋਸਟਪੋਨ ਹੋ ਕੇ ਤਰੀਕ ਮੰਗਲਵਾਰ ਕੱਲ੍ਹ ਦਿਨ ਚਾਰ ਨੂੰ ਹੋ ਗਈ ਜੀ। ਉਹਦੇ ਵਿੱਚ ਸਾਨੂੰ ਬਹੁਤ ਵੱਡੇ ਸ਼ੰਕੇ ਵੀ ਆ ਅਤੇ ਜਿਹੜੇ ਸਾਡੇ ਕੈਂਡੀਡੇਟ ਆ ਇਹਨਾਂ 'ਤੇ ਪ੍ਰੈਸ਼ਰ, ਮੇਰੇ 'ਤੇ ਪ੍ਰੈਸ਼ਰ, ਸਾਡੇ ਜਿੰਨੇ ਵਰਕਰ ਆ ਉਹਨਾਂ 'ਤੇ ਵੀ ਤੁਹਾਨੂੰ ਕਿਸੇ ਝੂਠੇ ਪਰਚੇ ਵਿੱਚ ਤੁਹਾਡੇ 'ਤੇ ਰਾਤੋਂ ਰਾਤ ਤੁਹਾਨੂੰ ਚੁੱਕਿਆ ਜਾਵੇਗਾ। ਮਤਲਬ ਵੋਟਰਾਂ ਵਿੱਚ ਡਰ ਦਾ ਮਾਹੌਲ ਆ। ਕੱਲ੍ਹ ਇੱਕ ਹੈਗਾ ਆ ਵਰਕਿੰਗ ਡੇ ਆ, ਜਿਹੜੀ VOTING ਆ ਉਹ ਵੀ ਬਹੁਤ ਘੱਟ ਸਕਦੀ ਹੈ ਜੀ। ਪੁਲਿਸ ਵੱਲੋਂ ਬਹੁਤ ਜ਼ਿਆਦਾ ਉੱਥੇ ਕੱਲ੍ਹ ਵੀ ਵੋਟਰਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਗਿਆ, ਸਾਨੂੰ ਵੀ ਕੀਤਾ ਗਿਆ। ਅਤੇ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਅੰਗਦ ਸੋਹਲ ਜਿਹੜੇ ਆ, ਬਹੁਤ ਜ਼ਿਆਦਾ ਵਾਰਡ ਵਿੱਚ ਇੰਟਰਫੇਰੈਂਸ ਹੋਈ ਪਈ ਆ, ਬੈਠੇ ਹੋਏ ਆ, ਮਤਲਬ ਵਾਰਡ ਵਿੱਚ ਆ ਕੇ ਬੈਠ ਗਏ ਆ। ਉਹ ਕੁਛ ਵੀ ਸਵੇਰੇ ਆਪਣੇ ਬਾਹਰੋਂ ਬੰਦੇ ਸੱਦ ਕੇ ਕੁਛ ਵੀ ਸਵੇਰੇ ਕਰਵਾ ਸਕਦੇ ਆ, ਇਹ ਸਾਨੂੰ ਡਰ ਆ।
ਕੀ ਮੰਗ ਕੀ ਹੈ?
ਸਾਨੂੰ ਮੰਗ ਹੈ ਜੀ ਕੋਈ ਸੀਨੀਅਰ ਅਫਸਰ, ਆਈ ਪੀ ਐਸ ਅਫਸਰ ਜਿਹੜਾ ਹੈ ਇੱਥੇ ਆਪ ਬੈਠ ਕੇ ਨਿਗਰਾਨੀ 'ਚ ਆਪਣੀ ਉੱਥੇ ਵੋਟ ਕਰਾਵੇ, ਪੋਲਿੰਗ ਹੋਵੇ, ਜਿਹੜੀ ਗਿਣਤੀ ਆ ਉਹਦੀ ਜਿਹੜੀ ਪੂਰੀ ਵੀਡੀਓਗ੍ਰਾਫੀ ਹੋਵੇ ਜਦੋਂ ਪੋਲਿੰਗ ਤੋਂ ਲੈ ਕੇ ਲਾਸਟ ਤੱਕ, ਅਤੇ ਜਿਹੜੀ ਨਿਰਪੱਖ ਚੋਣ ਜਿਹੜੀ ਆ, ਸੱਚ ਜਿਹੜਾ ਉਹ ਸਾਹਮਣੇ ਆ ਸਕੇ। ਜਿਸ ਤਰ੍ਹਾਂ ਬਾਕੀ ਸ਼ਹਿਰ ਵਿੱਚ ਰਿਜ਼ਲਟ ਆਏ ਆ ਜੀ, ਲੋਕਾਂ ਨੇ ਆ ਆਜ਼ਾਦ ਉਮੀਦਵਾਰ ਨੂੰ ਸਮਰਥਨ ਦਿੱਤਾ, ਉਵੇਂ ਸਾਡਾ ਇਹੋ ਹੀ ਰਿਜ਼ਲਟ ਸੀ, ਬਹੁਤ ਵਧੀਆ ਰਿਜ਼ਲਟ ਸੀ। ਸਾਨੂੰ ਕਾਂਗਰਸ ਵੱਲੋਂ ਵੀ ਸਮਰਥਨ ਆ, ਸਾਨੂੰ ਸਾਡੇ ਜਿੰਨੇ ਵੀ ਇੱਥੇ ਪਾਰਟੀਆਂ ਵਾ ਉਹਨਾਂ ਵੱਲੋਂ ਸਮਰਥਨ ਆ ਜੀ, ਅਤੇ ਵਧੀਆ ਰਿਜ਼ਲਟ ਆਉਣੇ ਸੀ। ਸਾਨੂੰ ਇਹੋ ਹੀ ਖਦਸ਼ਾ ਆ, ਜਦੋਂ ਵੀ ਬਾਈ ਇਲੈਕਸ਼ਨਾਂ ਐਵੇਂ ਹੁੰਦੀਆਂ ਆ ਉਦੋਂ ਲੁੱਟੀਆਂ ਜਾਂਦੀਆਂ ਆ।
ਤੇ ਕੱਲ ਦੀ ਜਿਹੜੀ ਸੀ।
ਮੂਸੇ ਪਿੰਡ ਵਰਗੇ ਕਈ ਐਗਜ਼ਾਮਪਲਾਂ ਹੈਗੀਆਂ ਆਪਣੇ ਕੋਲ, ਕੁਛ ਵੀ ਹੋ ਸਕਦਾ ਜੀ।
ਅੱਛਾ ਜੀ।
ਜਦੋਂ ਇਹਨਾਂ ਨੇ ਕੱਲ੍ਹ ਇਹ ਹੋਇਆ ਆ ਜੀ, ਇਹਦੇ ਵਿੱਚ ਸਾਨੂੰ ਬਹੁਤ ਵੱਡੀ ਲੱਗਦਾ ਆ ਵੀ ਇਹਦੇ ਪਿੱਛੇ ਸਾਜ਼ਿਸ਼ ਆ ਜੀ, ਅਤੇ ਇਹਦੇ ਕਰਕੇ ਸਾਨੂੰ ਪੋਸਟਪੋਨ ਹੋਈ ਇਲੈਕਸ਼ਨ।
ਹੂੰ ਹੂੰ। ਪ੍ਰਸ਼ਾਸਨ।